ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚਾ ਗੁਰਸੇਵ ਸਿੰਘ, ਇਹ ਬੱਚਾ ਜੋਧਵੀਰ ਸਿੰਘ। ਇਹ ਕਿਹੜਾ ਪਿੰਡ ਪੁੱਤ?
ਆਪਣਾ ਜੌਣੇਕੇ ਜੀ।
ਜੌਣੇਕੇ ਪਿੰਡ ਤੋਂ ਆਏ ਆ। ਸਾਧ ਸੰਗਤ ਵੇਖੋ ਕਿੱਡੀ ਕਮਾਲ ਦੀ ਗੱਲ ਆ। ਸਵੇਰ ਦੇ ਇੱਥੇ ਸਾਡੇ ਵੀਰ ਗੁਰਮਤਿ ਗਿਆਨ ਮਿਸ਼ਨ ਕਾਲਜ ਵੱਲੋਂ ਰੋਡ ਤੇ ਖਲੋ ਕੇ ਜਦੋਂ ਦਾ ਚਾਹ ਪਾਣੀ ਦਾ ਸੇਵਾ ਕਰ ਰਹੇ ਆ। ਬਜ਼ੁਰਗ ਵੇਖੇ ਆ, ਨੌਜਵਾਨ ਵੇਖੇ ਆ, ਪਰ ਕਮਾਲ ਆ ਵੀ ਇਹ ਬੱਚੇ ਜਿਹੜੇ, ਮਤਲਬ ਤੁਸੀਂ ਵੇਖੋ ਸੁੱਤੇ ਆਵਾਜ਼ ਨਹੀਂ ਏਡੇ ਬੱਚੇ, ਤੁਸੀਂ ਗ੍ਰਸਤੀ ਪਰਿਵਾਰਾਂ ਵਾਲੇ ਆਪਣੇ ਘਰਾਂ 'ਚ ਬੈਠੇ ਸੁਣ ਰਹੇ ਹੋਗੇ, ਸਾਡੀਆਂ ਭੈਣਾਂ ਵੀ, ਵੀ ਕਈ ਵਾਰੀ ਇਦਾਂ ਦੇ ਬੱਚਿਆਂ ਨੂੰ ਸੁੱਤਿਆਂ ਨੂੰ ਉਠਾਉਣ ਵਾਸਤੇ ਕਿੱਦਾਂ ਮਤਲਬ ਇਹ ਉਹਨਾਂ ਨੂੰ ਮਤਲਬ ਲਾਲਚ ਦੇਣਾ ਪੈਂਦਾ, ਪੁੱਤ ਉੱਠ, ਅੱਜ ਐਤਵਾਰ ਆ, ਸਕੂਲੇ ਨਹੀਂ ਜਾਣਾ। ਪਰ ਇਹ ਬੱਚੇ ਕਿੰਨਾ ਜੋਸ਼ ਆ ਵੀ ਕਿਹੜੇ ਹੁਣ ਜਿਹੜੇ ਛੋਟੇ ਬੱਚਿਆਂ ਦੇ ਵਿੱਚ ਵੀ ਤੁਸੀਂ ਇਹ ਬੱਚੇ ਵੇਖਣਗੇ, ਅੱਗੋਂ ਪਿੱਛੋਂ ਵੀ ਇਹ ਸਿਆਸੀ ਮੁੱਦੇ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਆ, ਸਾਨੂੰ ਜਾਗਰੂਕ ਕਰਦੇ ਆ। ਮਤਲਬ ਇਹ ਉਮਰ 'ਚ ਭਾਵੇਂ ਛੋਟੇ ਆ, ਪਰ ਇਹਨਾਂ ਦੀ ਸੋਚ ਬੜੀ ਉੱਚੀ ਆ ਤੇ ਇਹਨਾਂ ਨੂੰ ਇੱਥੇ ਵੇਖ ਕੇ ਇਸ ਮੂਵਮੈਂਟ ਵਿੱਚ, ਇਸ ਅੰਦੋਲਨ 'ਚ ਤੇ ਬੜੀ ਮਨ ਨੂੰ ਪ੍ਰਸੰਨਤਾ ਹੋਈ ਆ। ਤੇ ਸੱਚੀ ਗੱਲ ਆ ਵੀ ਸਿਰ ਝੁਕਦਾ ਇਹੋ ਜਿਹੇ ਬੱਚਿਆਂ ਦੇ ਅੱਗੇ। ਤੇ ਕਿੱਡੀ ਤਗੜੀ ਗੱਲ ਆ ਵੀ ਜੇ ਸਾਡੇ ਬੱਚੇ ਇਦਾਂ ਜਾਗੇ ਆ, ਸਾਡੇ ਨੌਜਵਾਨਾਂ 'ਚ ਜੋਸ਼ ਵਾ, ਤੇ ਵਾਕਿਆ ਸਮੇਂ ਦੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਹੁਣ ਤੁਸੀਂ ਧੱਕਾ ਜ਼ਿਆਦਾ ਦੇਰ ਸਾਡੇ ਨਾਲ ਕਰ ਨਹੀਂ ਸਕਦੇ। ਉਹ ਤੋਂ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਪੰਜਾਬ ਦੇ ਵਿੱਚ ਵੱਸਦੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਸਦੇ ਪੰਜਾਬੀ ਕਿਸਾਨ ਭਰਾਵਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਭਰਾਓ, ਜਿਸ ਪ੍ਰਕਾਰ ਆਪਾਂ 26 27 ਤਰੀਕ ਨੂੰ ਦਿੱਲੀ ਕੂਚ ਕਰਨ ਦਾ ਜਿਹੜਾ ਇਰਾਦਾ ਹਿੰਦੁਸਤਾਨ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਨੇ, ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨੇ ਬਣਾਇਆ ਵਾ, ਉਸੇ ਪ੍ਰਕਾਰ ਆਪਾਂ ਸਾਰੇ ਵੱਧ ਚੜ੍ਹ ਕੇ ਅੱਜ ਸਾਨੂੰ ਲੋੜ ਆ ਸਾਡੇ ਦੇਸ਼ ਨੂੰ, ਜੇ ਅੱਜ ਨਾ ਜਾਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਮਾਫ ਨਹੀਂ ਕਰਨਗੀਆਂ। ਇਸ ਲਈ ਅੱਜ ਆਪਾਂ ਨੂੰ ਉੱਠਣਾ ਪਊਗਾ, ਕਿਉਂਕਿ ਜੇ ਅੱਜ ਆਪਣੇ ਗਦਰੀ ਬਾਬਿਆਂ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਡੇ ਦੇਸ਼ ਦੀ ਉਸ ਗਦਰ ਮੂਵਮੈਂਟ ਨੂੰ ਅੱਗੇ ਵਧਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ, ਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਇਸੇ ਪ੍ਰਕਾਰ ਜੇ ਅੱਜ ਅਸੀਂ ਕੁਰਬਾਨੀਆਂ ਦੇਵਾਂਗੇ ਆਪਣੇ ਦੇਸ਼ ਦੇ ਲਈ, ਆਪਣੀ ਕੌਮ ਦੇ ਲਈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪੋਤਰੇ ਪਤੋਤਰੇ ਆ, ਉਹ ਵੀ ਸਾਨੂੰ ਯਾਦ ਕਰਨਗੇ ਵੀ ਸਾਡੇ ਬਾਬੇ ਜਿਹੜੇ ਸੀ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਇੱਕ ਜਿਹੜੇ ਕਾਲੇ ਕਾਨੂੰਨ ਆਏ ਆ, ਇਹਨਾਂ ਦੇ ਖਿਲਾਫ ਆਪਾਂ ਨੂੰ ਲੜਨਾ ਚਾਹੀਦਾ ਵਾ। ਇਸ ਲਈ ਜੇ ਇਸ ਸੰਘਰਸ਼ ਤੋਂ ਬਾਅਦਾਂ ਵੀ ਬਹੁਤ ਸਾਰੇ ਸੰਘਰਸ਼ ਐਸੇ ਆ ਜਿਹੜੇ ਅਧੂਰੇ ਆ ਹਾਲੇ, ਉਹਨਾਂ ਨੂੰ ਪੂਰਨ ਕਰਨਾ, ਆਪਾਂ ਉਹਨਾਂ ਸੰਘਰਸ਼ਾਂ ਨੂੰ ਜਿੱਤਣਾ ਵਾ ਤੇ ਇਨਕਲਾਬ ਦੀ ਲੜਾਈ ਲੜਨੀ ਆ। ਸੋ ਭਰਾਵਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਦਿੱਲੀ ਪੁੱਜੀਏ, ਧੜੇਬੰਦੀਆਂ ਤੋਂ ਉੱਪਰ ਉੱਠ ਕੇ, ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਆਪਾਂ ਸਾਰੇ ਇੱਕ ਕਿਸਾਨ ਹੋਣ ਦੇ ਨਾਤੇ ਸੜਕਾਂ ਦੇ ਉੱਤੇ ਆਈਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼।